ਇਹ ਥਾਣਾ ਬਲੋਂਗੀ ਇਹਦੇ ਵਿੱਚ ਇੱਕ ਇਨਕਾਊਂਟਰ ਹੋਇਆ ਤੇ ਇਸ ਦੌਰਾਨ ਜਿਹੜੇ ਦੋ ਅਕਿਊਜ਼ ਸੀਗੇ ਇੱਕ ਬ੍ਰਿਜਪਾਲ ਇਹ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ ਤੇ ਇੱਕ ਪ੍ਰਦੀਪ ਉਰਫ ਛੱਡੀ ਇਹ ਵੀ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ ਨਾਰਾਇਣਗੜ੍ਹ ਅੰਬਾਲਾ ਹਰਿਆਣਾ ਦੇ ਵਿੱਚ ਪੈ ਜਾਂਦਾ ਇਹ ਦੋਨੋਂ ਅਕਿਊਜ਼ ਜਿਹੜੇ ਸੀਗੇ ਸਾਨੂੰ ਵਾਂਟਡ ਸੀਗੇ ਤੇ ਇਹ ਦੋਨੋਂ ਅਕਿਊਜ਼ਡ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬਿਨਾ ਨੰਬਰੀ ਮੋਟਰਸਾਈਕਲ ਤੇ ਘੁੰਮਦੇ ਪਏ ਨੇ ਸਾਡੀ ਸੀਆਈਏ ਦੀ ਪਾਰਟੀ ਸਿਮੀਡੀਏਟਲੀ ਏਰੀਆ ਦੀ ਸਰਚ ਤੇ ਲੱਗੀ ਆ ਤੇ ਏਰੀਆ ਦੀ ਸਰਚ ਦੇ ਵਿੱਚ ਜਦੋਂ ਇਸ ਦਾਉ ਪਿੰਡ ਦੇ ਵਿੱਚ ਇਹ ਆ ਰਹੇ ਸਨ ਤਾਂ ਸਾਹਮਣੇ ਵੱਲੋਂ ਸਾਡੀ ਸੀਆਈਏ ਪਾਰਟੀ ਵੱਲੋਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਇਹਨਾਂ ਨੇ ਇੱਕ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਭਜਾਉਣ ਦੌਰਾਨ ਮੋਟਰਸਾਈਕਲ ਇਹਨਾਂ ਦਾ ਸੀ ਜਿਹੜੇ ਡੀਐਸਪੀ ਸਾਹਿਬ ਦੀ ਗੱਡੀ ਵਿੱਚ ਹਿੱਟ ਕੀਤਾ ਇੰਸਪੈਕਟਰ ਸਾਹਿਬ ਦੀ ਗੱਡੀ ਵਿੱਚ ਹਿੱਟ ਕੀਤਾ ਤੇ ਹਿੱਟ ਕਰਕੇ ਮੋਟਰਸਾਈਕਲ ਇਧਰ ਡਿੱਗ ਪਿਆ ਤੇ ਇਹਨਾਂ ਨੇ ਇਮੀਡੀਏਟਲੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਫਾਇਰਿੰਗ ਦੇ ਜਵਾਬੀ ਫਾਇਰਿੰਗ ਦੇ ਵਿੱਚ ਸਾਡੇ ਵੱਲੋਂ ਵੀ ਫਾਇਰ ਹੋਇਆ ਜਿਹਦੇ ਵਿੱਚ ਤਿੰਨ ਗੋਲੀਆਂ ਜਿਹੜੀ ਹੈਗੀਆਂ ਬ੍ਰਿਜਪਾਲ ਦੇ ਲੱਤ ਲੱਤਾ ਦੇ ਵੱਜੀਆਂ ਤੇ ਦੋ ਗੋਲੀਆਂ ਜਿਹੜੀ ਹੈਗੀਆਂ ਉਹ ਪ੍ਰਦੀਪਪੁਰਫ ਸ਼ੈਂਟੀ ਸ਼ੈਂਟੀ ਜਿਹੜੀ ਹੈਗੀ ਉਹਦੇ ਲੱਗੀਆਂ ਤਾਂ ਇਹ ਜਿਹੜੇ ਸੀਗੇ ਇਹ ਜਿਹੜੇ ਦੋਨੋਂ ਬੰਦੇ ਨੇ ਇਹ ਪ੍ਰਿੰਸ ਚੋਹਾਨ ਰਾਣਾ ਗੈਂਗ ਨਾਲ ਜੁੜੇ ਹੋਏ ਨੇ ਇਹ ਪ੍ਰਿੰਸ ਚੋਹਾਨ ਇੱਕ ਬਾਰ ਬੈਠਾ ਬੰਦਾ ਹੈ ਜਿਹੜਾ ਕਿ ਐਕਸਟਰਸ਼ਨ ਕਾਲਸ ਕਰਦਾ ਹੈ ਤੇ ਅੱਗੇ ਇਹ ਫਰਦਰ ਲੱਕੀ ਪਟਿਆਲ ਗੈਂਗ ਦੇ ਨਾਲ ਜੁੜੇ ਹੋਏ ਨੇ ਤੇ ਇਹ ਜਿਹੜੇ ਕਾਲਸ ਕਰਦਾ ਇਸ ਇਹਨਾਂ ਦੋਨਾਂ ਦੇ ਫੜੇ ਜਾਣ ਨਾਲ ਇਹ ਜਿਹੜੇ ਮੁੱਖ ਬੰਦੇ ਸੀਗੇ ਜਿਹੜੇ ਇਸ ਬਲੌਂਗੀ ਝਾਮਪੂਰ ਅਤੇ ਮੁੱਲਾਪੁਰ ਕੋਰਾਲੀ ਏਰੀਆ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਜਿਹੜੀ ਐਕਸਟਰਸ਼ਨ ਕਾਲਸ ਆ ਰਹੀਆਂ ਸੀ ਕਰੀਬ 7 ਤੋਂ 8 ਕਾਲ ਸਾਡੇ ਧਿਆਨ ਦੇ ਵਿੱਚ ਆਈਆਂ ਨੇ ਜਿਹੜੀਆਂ ਹੈਗੀਆਂ ਤੇ ਇਹ ਇਹਨਾਂ ਦੇ ਪਿੱਛੇ ਇਹੀ ਹੀ ਜਿਹੜੇ ਸੀਗੇ ਆਰੋਪੀਸ ਹਨ ਤੇ ਜਿਹੜਾ ਕਿ ਪਿੱਛੇ ਤੁਸੀਂ ਜਾਣਦੇ ਹੋ ਕਿ 8 ਦਸੰਬਰ ਦਾ ਇਨਸੀਡੈਂਟ ਸਰ ਆਰ ਸਮਰਦਾਤ ਨੇ ਦੱਸਿਆ 8 ਦਸੰਬਰ ਨੂੰ ਕੋਰਾਲੀ ਏਰੀਆ ਦੇ ਵਿੱਚ ਇੱਕ ਜਿਹੜੇ ਕਮਲਜੀ ਸੀ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਥ੍ਰੈਟ ਲੈਟਰ ਵੀ ਜਿਹੜੇ ਸਿੱਟੇ ਗਏ ਸਨ ਉਹ ਇਹੀ ਬੰਦੇ ਉਹਦੇ ਵਿੱਚ ਇਨਵੋਲਡ ਸੀਗੇ ਸਾਡੀ ਜਿਹੜੀ ਪ੍ਰੀਲੀਮਰੀ ਜੋ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇਹ ਮੰਨੇ ਨੇ ਕਿ ਇਹੀ ਬੰਦੇ ਉਸ ਇਨਸੀਡੈਂਟ ਦੇ ਵਿੱਚ ਇਨਵੋਲਡ ਸੀਗੇ ਤੇ ਤੁਹਾਡੇ ਮਾਧਿਅਮ ਤੋਂ ਮੈਂ ਹੀ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਿਆ ਮਾੜੇ ਅੰਸਰਾਂ ਦੇ ਵਿਰੁੱਧ ਜਿਹੜਾ ਪੰਜਾਬ ਪੁਲਿਸ ਵੱਲੋਂ ਐਕਸ਼ਨ ਸ਼ੁਰੂ ਕੀਤਾ ਗਿਆ ਹੈ ਇਹ ਉਸ ਦੀ ਲੜੀ ਦੇ ਵਿੱਚ ਜਿਹੜਾ ਜਿਹੜੇ ਇਹ ਐਕਸਟਰਸ਼ਨ ਕਾਲਸ ਕਰਦੇ ਹਨ ਉਹਨਾਂ ਦੇ ਖਿਲਾਫ ਬਿਲਕੁਲ ਸਖਤੀ ਨਾਲ ਡੀਲ ਕੀਤਾ ਜਾ ਰਿਹਾ ਹੈ ਤੁਹਾਡੇ ਮਾਧਿਅਮ ਨਾਲ ਮੈਂ ਇਹ ਵੀ ਦੱਸਣਾ ਚਾਹੁੰਗਾ ਸਾਰਿਆਂ ਨੂੰ ਕਿ ਜੇ ਕਿਸੇ ਨੂੰ ਵੀ ਕੋਈ ਇਸ ਟਾਈਪ ਦੀ ਐਕਸਟਰਸ਼ਨ ਕਾਲ ਜਾਂ ਥ੍ਰੈਟ ਕਾਲ ਆਂਦੀ ਹੈ ਤਾਂ ਉਹ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੀਏ ਡਿਟੇਲਸ ਦੱਸੇ ਤੇ ਇਮੀਡੀਏਟਲੀ ਜਿਹੜੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਮਾੜੇ ਅੰਸਰ ਇਸ ਚੀਜ਼ ਦੇ ਵਿੱਚ ਇਨਵੋਲਡ ਹੈ ਉਹਨਾਂ ਨੂੰ ਇਸੇ ਤਰੀਕੇ ਨਾਲ ਹੀ ਸਖਤੀ ਨਾਲ ਇਕੱਲੇ ਨਜ਼ਰ ਨਹੀਂ ਆਉਂਦੇ ਤਾਂ ਜਾਣਕਾਰੀ ਮਿਲਦੀ ਨਾਰਾਇਣਗਰ ਦੇ ਹੈਗੇ ਆ ਤੇ ਆਸ-ਪਾਸ ਹੋਰ ਵੀ ਕਈ ਸਾਰੇ ਗੈਂਗ ਨੇ ਜਿਹੜੇ ਸਿਰੇ ਨੇ ਉਹਨਾਂ ਨਾਲ ਵੀ ਕਨੈਕਟਡ ਹੋਣਗੇ ਕਿਤੇ ਨਹੀਂ ਇਹ ਜਿਹੜਾ ਗੈਂਗ ਮੈਂ ਤੁਹਾਨੂੰ ਦੱਸਦਾ ਇਹ ਜਿਹੜਾ ਪ੍ਰਿੰਸ ਚੋਹਾਨ ਜਿਹੜਾ ਬੰਦਾ ਬਾਹਰ ਬੈਠਾ ਹੈ ਇਹ ਉਹਦੀ ਸ਼ਹਿਤ ਹੈ ਇਹ ਇੱਥੇ ਲੋਕਲ ਹੀ ਰਹਿਣ ਵਾਲਾ ਹੈ ਪ੍ਰਿੰਸ ਚੋਹਾਨ ਜਿਹੜਾ ਹੈਗਾ ਤੇ ਇਹ ਹੁਣ ਵੀ ਇਸ ਟਾਈਮ ਤੇ ਕਿਸੇ ਪ੍ਰਾਪਰਟੀ ਦਾ ਨਾਮ ਅਸੀਂ ਨਹੀਂ ਡਿਸਕਲੋਜ਼ ਕਰ ਰਹੇ ਤਾਂ ਕਿਸੇ ਪ੍ਰਾਪਰਟੀ 딜러 ਦੇ ਹੀ ਫਾਇਰਿੰਗ ਕਰਨ ਵਾਸਤੇ ਅੱਜ ਅਸੀਂ ਏਰੀਆ ਦੇ ਵਿੱਚ ਆਏ ਸੀ ਕਿ ਜਿੱਦੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਇਮੀਡੀਏਟਲੀ ਅਸੀਂ ਸਾਡੀ ਪਾਰਟਿਸ ਨੇ ਅੱਧਾ ਮੂਵ ਕੀਤਾ ਜਿਹੜੇ ਵੈਪਨਸ ਜਿਹੜੇ ਇਹਨਾਂ ਤੋਂ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਮੌਕੇ ਤੇ ਜਿਹੜੇ ਹੈਗੇ ਨੇ ਸਾਡੀ ਫੋਰੈਂਸਿਕ ਟੀਮਸ ਪਹੁੰਚ ਗਈਆਂ ਹੈਗੀਆਂ ਤੇ ਉਹਨਾਂ ਨੇ ਆਲਰੇਡੀ ਆਪਣੀ ਕਾਰਵਾਈ ਸ਼ੁਰੂ ਕਰਤੀ ਹੈ ਤੇ ਇਹ ਮੌਕੇ ਤੇ ਦੋ ਵੈਪਨਸ ਸਾਨੂੰ ਰਿਕਵਰ ਹੋਏ ਨੇ ਤੇ ਬੁਲੇਟਸ ਕਿੰਨੇ ਹੈ ਦੇ ਵਿੱਚ ਉਹ ਚੈੱਕ ਕਰਨਗੇ ਉਹ ਚੈੱਕ ਕਰਦੇ ਹਾਂ ਜੀ ਸਾਰੇ ਉਹ ਫੋਰੈਂਸਿਕ ਵਾਲੇ ਸਾਰੇ ਜਸਟ ਪਹੁੰਚੇ ਨੇ ਸਾਰੇ ਨਰਾਇਣਗੜ੍ਹ ਤੇ ਦੂਜਾ ਕਿਹੜੇ ਇਲਾਕੇ ਦੇ ਦੋਨੋਂ ਹੀ ਨਰਾਇਣਗੜ੍ਹ ਸੇਮ ਪਿੰਡ ਦੇ ਅੰਬਾਲਾ ਡਿਸਟ੍ਰਿਕਟ ਹਰਿਆਣਾ ਦੇ ਰਹਿਣ ਵਾਲੇ ਨੇ ਗੋਲੀਆਂ ਕਰੀਬ ਟੋਟਲ 4 ਕਰਾਊਨ ਉਹਨਾਂ ਵੱਲੋਂ ਫਾਇਰ ਹੋਏ ਨੇ ਤੇ ਕਰੀਬ 5-6 ਰੌਮਾਂ ਕੋਲ। ਕੋਈ ਮੁਲਾਜ਼ਮ ਦੇ ਤਾਂ ਨਹੀਂ ਸਰ ਕੋਈ ਕੈਜੂਅਲ ਨਹੀਂ ਇੰਜਰੀ ਕੋਈ ਨਹੀਂ ਹੈ ਸਾਡੇ ਪੁਲਿਸ ਮੈਨ ਸਰ ਕਿੰਨੇ ਦਿਨਾਂ ਤੋਂ ਐਕਟਿਵ ਹੈ ਜੀ ਇਸ ਏਰੀਆ ਦੀ ਆਪਾਂ ਗੱਲ ਕਰੀਏ ਦੋਵੇਂ ਜੇ ਆਪਾਂ ਦੇਖੀਏ ਤਾਂ ਇਹ 2 ਕ ਮਹੀਨੇ ਤੋਂ ਸਾਨੂੰ ਜਿਹੜੇ ਧਿਆਨ ਚ ਆ ਰਿਹਾ ਕਰੀਬ 1.5-2 ਮਹੀਨੇ ਤੋਂ ਥ੍ਰੈਟ ਕਾਲਸ ਧਿਆਨ ਦੇ ਵਿੱਚ ਆ ਰਹੀਆਂ ਤੇ 8 ਦਸੰਬਰ ਦਾ ਇਨਸੀਡੈਂਟ ਹੈ ਤੇ ਆਹੀ ਇਹਨਾਂ ਚੋਂ ਜਿਹੜੇ ਤਿੰਨ ਬੰਦੇ ਉਹਦੇ ਵਿੱਚ ਸ਼ਾਇਦ ਤੁਸੀਂ ਸੀਸੀਟੀਵੀ ਫੁਟੇਜਿਸ ਦੇਖੀ ਹੀ ਹੋਣੀਆਂ ਉਹਦੇ ਵਿੱਚ ਉਹ ਤਿੰਨ ਬੰਦੇ ਦਿਖਾਈ ਦਿੰਦੇ ਨੇ ਤਿੰਨਾਂ ਚ ਤੀ ਤੋਂ 35 ਸਾਲ ਦੀ ਹਜੇ ਬਾਕੀ ਦੀ ਡਿਟੇਲ ਮੁਕਕਿਸ ਕਰਨੀ ਹੈਗੀ ਸਰ ਕੋਈ ਪ੍ਰਦੀਪ ਤੇ ਬ੍ਰਿਜਪਾਲ ਜਿਹੜਾ ਜਿਹੜਾ ਪ੍ਰਦੀਪ ਹੈ ਉਹਦੀ ਤਾਂ ਅਸੀਂ ਹਜੇ ਡਿਟੇਲ ਲੈਣੀ ਹੈ ਤੇ ਜਿਹੜਾ ਬ੍ਰਿਜਪਾਲ ਹੈ ਉਹਦੀ ਕਾਫੀ ਮਾਰਾ ਕ੍ਰਿਮੀਨਲ ਟ੍ਰੈਕ ਰਿਕਾਰਡ ਹੈ 307 ਦੇ 2 ਐਫਆਈਆਜ਼ ਆਲਰੇਡੀ ਰਿਸਟਰੀਡ ਹੈ ਜੋ ਪ੍ਰੀਲੀਮਰੀ ਪਤਾ ਲੱਗਿਆ ਹੈ ਤੇ ਕਰੀਬ 7-8 ਪਰਚੇ ਇਹਦੇ ਰਿਸਟਰੀਡ ਸਰ ਜਿਹੜੀ ਕਵਰ ਕਰਦਾ ਬ੍ਰਿਜਪਾਲ ਕਰਦਾ ਸੀਗਾ ਸਾਰਿਆਂ ਨੂੰ ਕਿ ਬਾਹਰੋਂ ਕਰਵਾਉਂਦੇ ਸੀਗੇ ਤੇ ਇਹ ਇੱਥੇ ਕੰਮ ਕਰਦਾ ਪਸਾਂਜੀ ਵੈਪਰ ਦੋ ਦੋਨੋਂ ਜਿਹੜੇ ਹੈਗੇ ਰਿਕਵਰ ਹੋ ਗਏ ਨੇ ਸਾਡੀ ਪੁਲਿਸ ਚੌਹਾਨ ਦੇ ਕੈਂਟ ਤੇ ਸਾਰੀ ਪੂਰੀ ਚ ਤੇ ਇਹ ਇੱਥੇ ਐਕਸ਼ਨ ਕਰਨ ਵਾਸਤੇ ਸਿਗੇ ਤਾਂ ਇਹ ਜਿਹੜੇ ਬੰਦੇ ਸਿਗੇ ਤੇ ਮੈਂ ਤੁਹਾਡੇ ਮਾਧਿਅਮ ਤੋਂ ਬਿਲਕੁਲ ਇਹ ਸਾਰਿਆਂ ਨੂੰ ਸਟਰੋਂਗਲੀ ਇਹ ਮੈਸੇਜ ਦੇਣਾ ਚਾਹੂੰਗਾ ਕਿ ਕੋਈ ਵੀ ਇਹ ਜਿਹੇ ਬੰਦੇ ਜਿਹੜੇ ਇਸ ਟਾਈਪ ਦੀ ਹਰਕਤ ਕਰਦੇ ਹਨ ਕੋਈ ਥ੍ਰੈਟ ਕਾਲ ਦੇ ਵਿੱਚ ਇਨਵੋਲਡ ਨੇ ਜਾਂ ਫਿਰ ਇੱਥੇ ਉਹਦੇ ਫਾਲੋਅ ਅਪ ਐਕਸ਼ਨ ਦੇ ਵਿੱਚ ਇਨਵੋਲਡ ਨੇ ਜੇ ਕੋਈ ਇੱਥੇ ਆ ਕੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਵੱਲੋਂ ਸਖਤੀ ਨਾਲ ਕਾਰਵਾਈ ਉਹਨਾਂ ਦੇ ਖਿਲਾਫ ਕਰਨੀ ਚਾਹੀਦੀ। ਨਹੀਂ ਫਿਲਹਾਲ ਇਹ ਦੋਨੋਂ ਸੇਫ ਨੇ ਇਹਨਾਂ ਨੂੰ ਹਸਪੀਟਲ ਸਿਵਲ ਹਸਪੀਟਲ ਪੰਚਾਇਤ 6 ਫੇਜ਼ ਸਿਵਲ ਹਸਪੀਟਲ ਲੈਣ ਨੂੰ ਪਹੁੰਚਾਇਆ ਗਿਆ ਹੈ ਤੇ ਦੋਨੋਂ ਜੋ ਸਾਨੂੰ ਡਾਕਟਰ ਸਾਹਿਬ ਤੋਂ ਜੋ ਪਤਾ ਲੱਗਿਆ ਹੈ ਆਊਟ ਆਫ ਡੇਂਜਰ ਨੇ ਦੋਨਾਂ ਦੇ ਲੈਗਸ ਦੇ ਉੱਤੇ ਜਿਹੜੇ ਆ